ਜਲੰਧਰ ਦੇ ਵਿੱਚ ਲਗਾਤਾਰ ਮਤਦਾਨ ਦੀ ਪ੍ਰੋਸੈਸ ਜਿਹੜੀ ਹੈ ਉਹ ਜਾਰੀ ਹੈ। ਰਮਨ ਅਰੋੜਾ ਵਿਧਾਇਕ ਸਾਡੇ ਨਾਲ ਨੇ, ਗੱਲਬਾਤ ਕਰਨੇ। ਅਰੋੜਾ ਸਾਹਿਬ, ਕੀ ਕੁਝ ਕਹਿੰਦੇ ਨੇ ਇਸ ਵਾਰ ਇੱਥੋਂ ਦੇ ਜਿਹੜੇ ਕਹਿ ਸਕਦੇ ਆ ਰੁਝਾਨ ਕਦੋਂ ਤੱਕ ਫਾਈਨਲ ਹੋ ਜਾਊਗਾ ਕਿ ਹਾਂ ਇੱਥੇ ਕੌਣ ਜਿੱਤ ਰਿਹਾ, ਕਿਉਂਕਿ ਹਜੇ ਤੱਕ ਕਹਿੰਦੇ ਤ੍ਰਿਕੋਣੀਆ ਮੁਕਾਬਲਾ ਹੀ ਵੇਖਣ ਨੂੰ ਮਿਲ ਰਿਹਾ ਸੀ।
ਦੇਖੋ, ਜਿਸ ਵੀ ਬੂਥ ਦੇ ਉੱਤੇ ਜਾ ਰਹੇ ਹਾਂ, ਜਿਸ ਵੀ ਸੈਂਟਰ ਤੇ ਜਾ ਰਹੇ ਹਾਂ, ਹਰ ਆਦਮੀ ਇੱਕੋ ਹੀ ਆਵਾਜ਼ ਕਰ ਰਿਹਾ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਣੀ।
ਹੂੰ
ਆਮ ਆਦਮੀ ਪਾਰਟੀ ਦੀ ਵੋਟ ਜਿਹੜੀ ਹੈ ਉਹ ਕੰਮ ਦੇ ਆਧਾਰ ਤੇ ਪੈ ਰਹੀ ਹੈ, ਛੇ ਸੌ ਯੂਨਿਟ ਬਿਜਲੀ ਦੇ ਆਧਾਰ ਤੇ ਪੈ ਰਹੀ ਹੈ, ਅੱਛੇ ਸਕੂਲਾਂ ਦੇ ਆਧਾਰ ਤੇ ਪੈ ਰਹੀ ਹੈ, ਅੱਛੇ ਹਸਪੀਟਲ ਦੇ ਆਧਾਰ ਤੇ ਪੈ ਰਹੀ ਹੈ, ਅੱਛੇ ਸਕੂਲਾਂ ਦੇ ਆਧਾਰ ਤੇ ਪੈ ਰਹੀ ਹੈ, ਮੁਹੱਲਾ ਕਲੀਨਿਕ ਦੇ ਆਧਾਰ ਤੇ ਪੈ ਰਹੀ ਹੈ ਔਰ ਖਾਸ ਕਰਕੇ ਜਿਹੜਾ ਪੰਤਾਲੀ ਹਜ਼ਾਰ ਦੇ ਕਰੀਬਨ ਨੌਕਰੀਆਂ ਵਾ ਉਹਨੂੰ ਪੈ ਰਹੀ ਹੈ।
ਜੀ
ਔਰ ਜਿਹੜੇ ਸਾਡੇ ਬਜ਼ੁਰਗ ਨੇ ਜਿਨ੍ਹਾਂ ਨੇ ਤੀਰਥ ਯਾਤਰਾ ਦਾ ਆਨੰਦ ਲਿੱਤਾ, ਉਹ ਲੋਕ ਬਹੁਤ ਪ੍ਰਭਾਵਿਤ ਨੇ।
ਜੀ
ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਲੈ ਕੇ ਲੋਕੀ ਵੋਟ ਪਾ ਰਹੇ ਆ।
ਜੀ ਤੁਹਾਡੇ ਪੁਰਾਣੇ ਸਾਥੀ ਤੇ ਜਿੱਤ ਦਾ ਦਾਅਵਾ ਕਰ ਰਹੇ ਨੇ, ਇੱਕ ਵੱਡਾ ਮਾਰਜਨ ਵੀ ਦੱਸਦੇ ਨਜ਼ਰ ਆ ਰਹੇ ਨੇ। ਦੂਜੇ ਪਾਸੇ ਕਾਂਗਰਸੀਆਂ ਦੀ ਗੱਲ ਕਰੀਏ, ਉਹ ਵੀ ਕਹਿੰਦੇ ਇੱਕ ਲੱਖ ਦਾ ਮਾਰਜਨ ਰਹੂਗਾ।
ਕੋਈ ਨਹੀਂ, ਚਾਰ ਤਰੀਕ ਪਤਾ ਲੱਗ ਜੂਗਾ, ਤਾਂ ਕਿਹੜੀ ਗੱਲ ਹੈ।
ਹੂੰ
ਇਹ ਤੇ ਪਹਿਲਾਂ ਵੀ ਕਰਦੇ ਸੀਗੇ।
ਹੂੰ
ਮੈਂ ਮਾਨਯੋਗ ਚੰਨੀ ਸਾਹਿਬ ਤਾਂ ਦੋ ਜਗ੍ਹਾ ਤੋਂ ਹਾਰ ਕੇ, ਭਦੌੜ ਸਾਹਿਬ ਤੋਂ, ਚਮਕੌਰ ਸਾਹਿਬ ਤੋਂ ਹਾਰ ਕੇ ਜ਼ਮਾਨਤਾਂ ਜ਼ਬਤ ਕਰਾਈਆਂ ਉਹਨਾਂ ਨੇ, ਤੇ ਉਸ ਤੋਂ ਬਾਅਦ ਉਹ ਤੇ ਉੱਥੇ ਵੀ ਕਹਿੰਦੇ ਸੀ ਬੜੇ ਵੱਡੇ ਮਾਰਜਨ ਤੇ ਜਿੱਤਣਾ, ਇਹਨਾਂ ਦੀ ਹਵਾ ਇੱਥੇ ਵੀ ਨਿਕਲ ਜਾਣੀ ਹੈ।
ਹੂੰ ਜੀ, ਯਾਨੀ ਆਹ ਸੀਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਝੋਲੀ ਚ ਪਾ ਰਹੇ ਹੋ ਤੁਸੀਂ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਬਿਲਕੁਲ ਆਮ ਆਦਮੀ ਪਾਰਟੀ ਝੋਲੀ ਸੀਟ ਪਏਗੀ ਔਰ ਵੱਡੇ ਮਾਰਜਨ ਨਾਲ ਪਏਗੀ ਜੀ।
ਓਵਰਆਲ ਸ਼ਾਂਤੀਪੂਰਵਕ ਰਿਹਾ ਸਾਰੀ ਪ੍ਰੋਸੈਸ, ਹਾਲਾਂਕਿ ਰੂਰਲ ਏਰੀਆ ਦੇ ਵਿੱਚ ਕਿਹਾ ਕਿ ਇੱਕ ਜਗ੍ਹਾ ਕਲੈਸ਼ ਹੋਇਆ।
ਹਾਂ, ਨਹੀਂ ਨਹੀਂ, ਇੱਥੇ ਖਾਸ ਕਰਕੇ ਮੈਂ ਸੈਂਟਰ ਹਲਕੇ ਦੀ ਗੱਲ ਕਰਾਂ ਤਾਂ ਬਿਲਕੁਲ ਸ਼ਾਂਤੀਪੂਰਵਕ ਹੈ। ਇੱਕ ਭਾਈਚਾਰੇ ਨੂੰ ਔਰ ਸਮਾਜਿਕ ਸਥਿਤੀਆਂ ਨੂੰ ਦੇਖਦੇ ਹੋਏ, ਸਮਾਜਿਕ ਭਾਈਚਾਰੇ ਨੂੰ ਦੇਖਦੇ ਹੋਏ ਲੋਕਾਂ ਨੇ ਬੜੇ ਹੀ ਸ਼ਾਂਤੀਪੂਰਵਕ ਢੰਗ ਦੇ ਨਾਲ ਆਪਣੇ ਸਾਰਾ ਚੁਣਾਵ ਹੋਇਆ ਜੀ। ਜੈ
ਬਿਲਕੁਲ, ਦੇਖੋ ਜਿੱਤ ਦਾ ਦਾਅਵਾ ਕੀਤਾ ਆਮ ਆਦਮੀ ਪਾਰਟੀ ਦੀ, ਲੇਕਿਨ ਵੇਖਣ ਵਾਲੀ ਗੱਲ ਰਹੇਗੀ ਜਨਤਾ ਇਹਨਾਂ ਦੇ ਦਾਅਵੇ ਤੇ ਮੋਹਰ ਲਾਉਂਦੀ ਹੈ ਜਾਂ ਫਿਰ ਨਹੀਂ। ਜਲੰਧਰ ਦੇ ਵਿੱਚ ਲਗਾਤਾਰ ਮਤਦਾਨ ਦੀ ਪ੍ਰੋਸੈਸ ਜਿਹੜੀ ਹੈ ਉਹ ਜਾਰੀ ਹੈ। ਰਮਨ ਅਰੋੜਾ ਵਿਧਾਇਕ ਸਾਡੇ ਨਾਲ ਨੇ, ਗੱਲਬਾਤ ਕਰਨੇ। ਅਰੋੜਾ ਸਾਹਿਬ, ਕੀ ਕੁਝ ਕਹਿੰਦੇ ਨੇ ਇਸ ਵਾਰ ਇੱਥੋਂ ਦੇ ਜਿਹੜੇ ਕਹਿ ਸਕਦੇ ਆ ਰੁਝਾਨ ਕਦੋਂ ਤੱਕ ਫਾਈਨਲ ਹੋ ਜਾਊਗਾ ਕਿ ਹਾਂ ਇੱਥੇ ਕੌਣ ਜਿੱਤ ਰਿਹਾ, ਕਿਉਂਕਿ ਹਜੇ ਤੱਕ ਕਹਿੰਦੇ ਤ੍ਰਿਕੋਣੀਆ ਮੁਕਾਬਲਾ ਹੀ ਵੇਖਣ ਨੂੰ ਮਿਲ ਰਿਹਾ ਸੀ।
ਦੇਖੋ, ਜਿਸ ਵੀ ਬੂਥ ਦੇ ਉੱਤੇ ਜਾ ਰਹੇ ਹਾਂ, ਜਿਸ ਵੀ ਸੈਂਟਰ ਤੇ ਜਾ ਰਹੇ ਹਾਂ, ਹਰ ਆਦਮੀ ਇੱਕੋ ਹੀ ਆਵਾਜ਼ ਕਰ ਰਿਹਾ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਣੀ।
ਹੂੰ
ਆਮ ਆਦਮੀ ਪਾਰਟੀ ਦੀ ਵੋਟ ਜਿਹੜੀ ਹੈ ਉਹ ਕੰਮ ਦੇ ਆਧਾਰ ਤੇ ਪੈ ਰਹੀ ਹੈ, ਛੇ ਸੌ ਯੂਨਿਟ ਬਿਜਲੀ ਦੇ ਆਧਾਰ ਤੇ ਪੈ ਰਹੀ ਹੈ, ਅੱਛੇ ਸਕੂਲਾਂ ਦੇ ਆਧਾਰ ਤੇ ਪੈ ਰਹੀ ਹੈ, ਅੱਛੇ ਹਸਪੀਟਲ ਦੇ ਆਧਾਰ ਤੇ ਪੈ ਰਹੀ ਹੈ, ਅੱਛੇ ਸਕੂਲਾਂ ਦੇ ਆਧਾਰ ਤੇ ਪੈ ਰਹੀ ਹੈ, ਮੁਹੱਲਾ ਕਲੀਨਿਕ ਦੇ ਆਧਾਰ ਤੇ ਪੈ ਰਹੀ ਹੈ ਔਰ ਖਾਸ ਕਰਕੇ ਜਿਹੜਾ ਪੰਤਾਲੀ ਹਜ਼ਾਰ ਦੇ ਕਰੀਬਨ ਨੌਕਰੀਆਂ ਵਾ ਉਹਨੂੰ ਪੈ ਰਹੀ ਹੈ।
ਜੀ
ਔਰ ਜਿਹੜੇ ਸਾਡੇ ਬਜ਼ੁਰਗ ਨੇ ਜਿਨ੍ਹਾਂ ਨੇ ਤੀਰਥ ਯਾਤਰਾ ਦਾ ਆਨੰਦ ਲਿੱਤਾ, ਉਹ ਲੋਕ ਬਹੁਤ ਪ੍ਰਭਾਵਿਤ ਨੇ।
ਜੀ
ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਲੈ ਕੇ ਲੋਕੀ ਵੋਟ ਪਾ ਰਹੇ ਆ।
ਜੀ ਤੁਹਾਡੇ ਪੁਰਾਣੇ ਸਾਥੀ ਤੇ ਜਿੱਤ ਦਾ ਦਾਅਵਾ ਕਰ ਰਹੇ ਨੇ, ਇੱਕ ਵੱਡਾ ਮਾਰਜਨ ਵੀ ਦੱਸਦੇ ਨਜ਼ਰ ਆ ਰਹੇ ਨੇ। ਦੂਜੇ ਪਾਸੇ ਕਾਂਗਰਸੀਆਂ ਦੀ ਗੱਲ ਕਰੀਏ, ਉਹ ਵੀ ਕਹਿੰਦੇ ਇੱਕ ਲੱਖ ਦਾ ਮਾਰਜਨ ਰਹੂਗਾ।
ਕੋਈ ਨਹੀਂ, ਚਾਰ ਤਰੀਕ ਪਤਾ ਲੱਗ ਜੂਗਾ, ਤਾਂ ਕਿਹੜੀ ਗੱਲ ਹੈ।
ਹੂੰ
ਇਹ ਤੇ ਪਹਿਲਾਂ ਵੀ ਕਰਦੇ ਸੀਗੇ।
ਹੂੰ।
ਮੈਂ ਮਾਨਯੋਗ ਚੰਨੀ ਸਾਹਿਬ ਤਾਂ ਦੋ ਜਗ੍ਹਾ ਤੋਂ ਹਾਰ ਕੇ, ਭਦੌੜ ਸਾਹਿਬ ਤੋਂ, ਚਮਕੌਰ ਸਾਹਿਬ ਤੋਂ ਹਾਰ ਕੇ ਜ਼ਮਾਨਤਾਂ ਜ਼ਬਤ ਕਰਾਈਆਂ ਉਹਨਾਂ ਨੇ, ਤੇ ਉਸ ਤੋਂ ਬਾਅਦ ਉਹ ਤੇ ਉੱਥੇ ਵੀ ਕਹਿੰਦੇ ਸੀ ਬੜੇ ਵੱਡੇ ਮਾਰਜਨ ਤੇ ਜਿੱਤਣਾ, ਇਹਨਾਂ ਦੀ ਹਵਾ ਇੱਥੇ ਵੀ ਨਿਕਲ ਜਾਣੀ ਹੈ।
ਜੀ, ਯਾਨੀ ਆਹ ਸੀਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਝੋਲੀ ਚ ਪਾ ਰਹੇ ਹੋ ਤੁਸੀਂ?
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਬਿਲਕੁਲ ਆਮ ਆਦਮੀ ਪਾਰਟੀ ਝੋਲੀ ਸੀਟ ਪਏਗੀ ਔਰ ਵੱਡੇ ਮਾਰਜਨ ਨਾਲ ਪਏਗੀ ਜੀ।
ਓਵਰਆਲ ਸ਼ਾਂਤੀਪੂਰਵਕ ਰਿਹਾ ਸਾਰੀ ਪ੍ਰੋਸੈਸ, ਹਾਲਾਂਕਿ ਰੂਰਲ ਏਰੀਆ ਦੇ ਵਿੱਚ ਕਿਹਾ ਕਿ ਇੱਕ ਜਗ੍ਹਾ ਕਲੈਸ਼ ਹੋਇਆ।
ਹਾਂ, ਨਹੀਂ ਨਹੀਂ, ਇੱਥੇ ਖਾਸ ਕਰਕੇ ਮੈਂ ਸੈਂਟਰ ਹਲਕੇ ਦੀ ਗੱਲ ਕਰਾਂ ਤਾਂ ਬਿਲਕੁਲ ਸ਼ਾਂਤੀਪੂਰਵਕ ਹੈ। ਇੱਕ ਭਾਈਚਾਰੇ ਨੂੰ ਔਰ ਸਮਾਜਿਕ ਸਥਿਤੀਆਂ ਨੂੰ ਦੇਖਦੇ ਹੋਏ, ਸਮਾਜਿਕ ਭਾਈਚਾਰੇ ਨੂੰ ਦੇਖਦੇ ਹੋਏ ਲੋਕਾਂ ਨੇ ਬੜੇ ਹੀ ਸ਼ਾਂਤੀਪੂਰਵਕ ਢੰਗ ਦੇ ਨਾਲ ਆਪਣੇ ਸਾਰਾ ਚੁਣਾਵ ਹੋਇਆ ਜੀ। ਜੈ।
ਬਿਲਕੁਲ, ਦੇਖੋ, ਜਿੱਤ ਦਾ ਦਾਅਵਾ ਕੀਤਾ ਆਮ ਆਦਮੀ ਪਾਰਟੀ ਦੀ, ਲੇਕਿਨ ਵੇਖਣ ਵਾਲੀ ਗੱਲ ਰਹੇਗੀ ਜਨਤਾ ਇਹਨਾਂ ਦੇ ਦਾਅਵੇ ਤੇ ਮੋਹਰ ਲਾਉਂਦੀ ਹੈ ਜਾਂ ਫਿਰ ਨਹੀਂ। ਕੈਮਰਾ ਪਰਸਨ ਸੁਮਿਤ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।